ਪਬਲਿਕ ਕਾਲਜ ਸਮਾਣਾ ਦੇ ਸੈਮੀਨਾਰ ਹਾਲ ਦੇ ਵਿੱਚ ਕੱਲ੍ਹ ਨੂੰ ਜਿਹੜੀ ਬਲਾਕ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਦੀ ਗਿਣਤੀ ਹੋਣੀ ਹੈ ਵੋਟਾਂ ਦੀ, ਉਸ ਦੇ ਲਈ ਅੱਜ ਜਿਹੜੇ ਕਾਊਂਟਿੰਗ ਹਾਲ ਦੇ ਵਿੱਚ ਜੋ ਜਾਣਗੇ ਅਧਿਕਾਰੀ, ਜੋ ਕਾਊਂਟਿੰਗ ਕਰਨਗੇ, ਉਹਨਾਂ ਦੀ ਰਿਹਰਸਲ ਕਰਾਈ ਗਈ। ਇਸ ਮੌਕੇ ਤੇ ਚੋਣ ਅਧਿਕਾਰੀ ਸਮਾਣਾ ਰੀਚਾ ਗੋਇਲ ਅਤੇ ਜਿਹੜੇ ਟ੍ਰੇਨਿੰਗ ਲੈਣ ਵਾਲੇ ਸੀ, ਉਹ ਸਾਰੇ ਅਧਿਕਾਰੀ ਪਹੁੰਚੇ ਅਤੇ ਉਹਨਾਂ ਨੂੰ ਵਿਸ਼ੇਸ਼ ਹਦਾਇਤਾਂ ਜਾਰੀ ਕੀਤੀ ਗਈਆਂ ਅਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਕਾਊਂਟਿੰਗ ਹਾਲ ਦੇ ਆਸ-ਪਾਸ ਪੁਲਿਸ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਕਿਸੇ ਵੀ ਬਾਹਰੀ ਵਿਅਕਤੀ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਸਿਰਫ ਉਮੀਦਵਾਰ ਅਤੇ ਉਹਨਾਂ ਦੇ ਕਾਊਂਟਿੰਗ ਏਜੰਟ ਹੀ ਜਾ ਸਕਦੇ ਹੈ। ਉਮੀਦਵਾਰਾਂ ਵਾਸਤੇ ਔਰ ਕਾਊਂਟਿੰਗ ਏਜੰਟਾਂ ਵਾਸਤੇ ਫਾਰਮ ਤੇ ਨਿਯੁਕਤੀ ਪੱਤਰ ਜਾਰੀ ਕੀਤੇ ਜਾ ਰਹੇ ਹਨ। ਇਸ ਲਈ ਕਾਊਂਟਿੰਗ ਦੇ ਵੀ ਹਾਲ ਦੇ ਵਿੱਚ ਜੇ ਉਮੀਦਵਾਰ ਨਹੀਂ ਜਾਂਦਾ ਤਾਂ ਉਹਨਾਂ ਦਾ ਏਜੰਟ ਜਾ ਸਕਦਾ ਹੈ। ਇਸ ਦੇ ਬਾਰੇ ਜਾਣਕਾਰੀ ਚੋਣ ਅਧਿਕਾਰੀ ਐਸਡੀਐਮ ਸਮਾਣਾ ਰੀਚਾ ਗੋਇਲ ਵੱਲੋਂ ਦਿੱਤੀ ਗਈ।
ਅੱਜ ਸੋਲਾਂ ਤਰੀਕ ਨੂੰ ਜਿਹੜੀ ਕਾਊਂਟਿੰਗ ਸਟਾਫ ਸਾਨੂੰ ਮਿਲਿਆ, ਜਿਹ 'ਚ ਕਾਊਂਟਿੰਗ ਸੁਪਰਵਾਈਜ਼ਰ ਤੇ ਅਸਿਸਟੈਂਟ ਤੇ ਮਾਈਕਰੋ ਆਬਜ਼ਰਵਰਸ ਨੇ, ਉਹਨਾਂ ਦੀ ਟ੍ਰੇਨਿੰਗ ਕੱਲ੍ਹ ਵੀ ਹੋਈ ਸੀ ਤੇ ਅੱਜ ਅਸੀਂ ਪਬਲਿਕ ਕਾਲਜ ਸਮਾਣਾ ਵਿਖੇ ਰਿਹਰਸਲ ਕਰਾ ਰਹੇ ਹਾਂ। ਤੇ ਇਸ ਤੋਂ ਇਲਾਵਾ ਕਾਊਂਟਿੰਗ ਹਾਲ ਦਾ ਜਿਹੜਾ ਹੈਗਾ ਐਜ਼ ਪਰ ਲੇਆਊਟ ਸਾਰੇ ਅਰੇਂਜਮੈਂਟ ਕਰ ਲਿੱਤੇ ਗਏ ਨੇ ਤੇ ਹੁਣੀ ਮੈਂ ਤੇ ਡੀਐਸਪੀ ਸਮਾਣਾ ਸਾਰਾ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕਰਕੇ ਆਏ ਹਾਂ ਤੇ ਵੱਖ-ਵੱਖ ਉਮੀਦਵਾਰ ਨੂੰ ਪ- ਪੱਤਰ ਜਾਰੀ ਕਰ ਦਿੱਤਾ ਗਿਆ ਤੇ ਸੂਚਨਾ ਦਿੱਤੀ ਗਈ ਹੈ ਕਿ ਉਹ ਖੁਦ ਹਾਜ਼ਰ ਹੋ ਸਕਦੇ ਨੇ ਜਾਂ ਕਾਊਂਟਿੰਗ ਏਜੰਟਸ, ਤੇ ਉਹਨਾਂ ਦੇ ਨਿਯੁਕਤੀ ਪੱਤਰ ਸਾਡੇ ਵੱਲੋਂ ਜਾਰੀ ਕੀਤੇ ਜਾ ਰਹੇ ਨੇ ਤੇ ਉਹ ਆਪਣਾ ਨਿਯੁਕਤੀ ਪੱਤਰ ਦਿਖਾ ਕੇ ਜਾਂ I card ਦਿਖਾ ਕੇ, ਜਿਹੜਾ ਉਮੀਦਵਾਰ ਖੁਦ ਹੈ ਉਹਨੂੰ I card ਬਣੇਗਾ ਤੇ ਕਾਊਂਟਿੰਗ ਏਜੰਟ ਦਾ ਫਾਰਮ ਹੋਏਗਾ ਤੇ ਉਹ ਦਿਖਾ ਕੇ ਉਹਨਾਂ ਦੀ ਮੇਨ ਗੇਟ ਤੋਂ ਐਂਟਰੀ ਹੋਏਗੀ। ਤੇ ਸਾਡੇ ਵੱਲੋਂ ਟੇਬਲਸ ਲਗਾਏ ਗਏ ਨੇ ਜਿਨ੍ਹਾਂ ਤੇ ਵੱਖ-ਵੱਖ ਬੂਥਸ ਦੀ ਜਿਹੜੀ ਬੈਲਟ ਬਾਕਸਿਸ ਦੀ ਗਿਣਤੀ ਕੀਤੀ ਜਾਣੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵੱਖਰੇ ਟੇਬਲ ਹੋਣਗੇ ਤੇ ਪੰਚਾਇਤ ਸਮਿਤੀ ਦੇ ਵੱਖਰੇ ਟੇਬਲ ਹੋਣਗੇ ਤੇ ਜ਼ੋਨ ਵਾਈਜ਼ ਰਿਜ਼ਲਟ ਘੋਸ਼ਿਤ ਕੀਤਾ ਜਾਏਗਾ ਤੇ ਸਾਰੇ ਜਿਹੜੇ ਹੈਗੇ ਨੇ ਤਿਆਰੀਆਂ ਮੁਕੰਮਲ ਕਰ ਲਿੱਤੀਆਂ ਗਈਆਂ।
ਸਿਕਿਉਰਿਟੀ ਕਿੱਥੇ ਤੱਕ ਹੈ ਜੀ? ਮਤਲਬ
ਸਿਕਿਉਰਿਟੀ ਸਾਨੇ ਦੋ ਕੰਡੋਨ ਆਫ ਏਰੀਆ ਕੀਤੇ ਨੇ। ਜਿਹੜੀ ਬੀਐਡ ਕਾਲਜ ਦੀ ਐਂਟਰੀ ਹੈ, ਉੱਥੇ ਫ੍ਰਿਸਕਿੰਗ ਪੁਆਇੰਟ ਹੋਏਗਾ ਤੇ ਜਿਹੜਾ ਕਾਲਜ ਦਾ ਮੇਨ ਗੇਟ ਹੈ, ਉਹ ਸਾਡੀ ਫਸਟ ਜਿਹੜੀ ਆਊਟਰ, ਜਿਹਨੂੰ ਪੈਰੀਫਰੀ ਕਹਿ ਦਿੰਦੇ ਆਪਾਂ, ਤੇ ਕੋਈ ਵੀ ਵਹੀਕਲ ਉਸ ਗੇਟ ਤੋਂ ਅੰਦਰ ਨਹੀਂ ਆਏਗਾ ਤੇ ਉੱਥੋਂ ਆਪਣੀ ਜਿਹੜੀ ਹੈਗੀ ਪ੍ਰੋਪਰ ਕਾਊਂਟਿੰਗ ਏਜੰਟ ਉਮੀਦਵਾਰ ਸਿਰਫ ਉਹੀ ਦਾਖਲ ਹੋ ਸਕਦਾ ਹੈਗਾ। ਜਿਹੜਾ ਇਲੈਕਸ਼ਨ ਸਟਾਫ ਸਾਡੇ ਵੱਲੋਂ I card ਜਾਰੀ ਕੀਤੇ ਨੇ, ਉਹ ਦਾਖਲ ਹੋ ਸਕਦੇ ਨੇ।
ਮੀਡੀਆ ਕਿੱਥੇ ਆ ਸਕਦਾ ਹੈ?
ਮੀਡੀਆ ਦਾ ਸਾਡੇ ਵੱਲੋਂ ਇਹ ਅਰੇਂਜਮੈਂਟ ਕੀਤਾ ਗਿਆ ਹੈ ਕਿ ਜਿਹੜਾ ਮੀਡੀਆ ਪ੍ਰੋਪਰ ਜਿਹੜਾ ਹੈਗੇ ਨੇ ਕਾਰਡ ਹੋਲਡਰ ਮੀਡੀਆ ਪਰਸਨਸ ਹੈਗੇ ਨੇ, ਉਹਨਾਂ ਲਈ ਸਾਡੇ ਵੱਲੋਂ ਜਿਹੜਾ ਹੈਗਾ ਬੀਐਡ ਕਾਲਜ ਦੇ ਗਰਾਊਂਡ ਫਲੋਰ ਤੇ ਇੱਕ ਮੀਡੀਆ ਦਾ ਰੂਮ ਰੈਡੀ ਕੀਤਾ ਗਿਆ, ਜਿੱਥੇ ਉਹ ਆ ਕੇ ਬੈਠ ਸਕਦੇ ਨੇ ਤੇ ਸਾਡੇ ਵੱਲੋਂ ਟਾਈਮ ਟੂ ਟਾਈਮ ਉਹਨਾਂ ਨੂੰ ਸੂਚਨਾ ਦਿੱਤੀ ਜਾਊਗੀ ਕਿ ਜੋ ਵੀ ਆਪਣੇ ਜ਼ੋਨ ਵਾਈਜ਼ ਰਿਜ਼ਲਟ ਚੱਲ ਰਹੇ ਹੋਣਗੇ ਤੇ ਸਾਡੇ ਵੱਲੋਂ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਊਗੀ। ਤਾਂ ਅਸੀਂ ਉਹ ਮੀਡੀਆ ਦਾ ਜਿਹੜਾ ਹੈਗਾ ਇੱਕ ਵੱਖਰਾ ਜਿਵੇਂ ਮੀਡੀਆ ਗੈਲਰੀ ਕਹਿ ਦਿੰਦੇ ਆ, ਸਾਡੇ ਵੱਲੋਂ ਅਰੇਂਜ ਕੀਤੀ ਗਈ ਹੈ।
ਠੀਕ ਹੈ, thank you.